ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜਗ੍ਹਾ ਜੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਹੋਰ ਪਿਆਰਿਓ ਕਿੱਦਾਂ? ਠੀਕ ਠਾਕ ਜੀ, ਚੜ੍ਹਦੀ ਕਲਾ ਜੀ। ਗਰਮੀ ਬੜੀ ਕਰਤੀ ਹੈ ਖਾਲਸਾ ਜੀ। ਹੈਂ? ਹੋਰ ਕੰਮ ਕਾਰ ਕਿੱਦਾਂ?
ਠੀਕ ਹੈ।
ਇਹ ਕੌਣ ਹੈ, ਪੋਤਰਾ?
ਹਾਂਜੀ।
ਅੱਛਾ, ਇੱਥੋਂ ਦੇ ਲੋਕਲ ਹੀ?
ਨਹੀਂ, ਉੱਥੋਂ ਆਇਆ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਤੋਂ?
ਹਾਂਜੀ।
ਪਰਿਵਾਰ ਆਇਆ ਸਾਰਾ ਹੀ ਨਾਲ?
ਨਹੀਂ, ਇਹ ਪੁੱਤ ਹੀ ਆਇਆ ਬਸ।
ਅੱਛਾ, ਆਹ ਪੋਤਰਾ ਆਇਆ ਬਸ ਇਕੱਲਾ?
ਹਾਂ, ਇੱਕ ਇਹ ਇੱਕ ਭਾਈ ਹੋਰ ਆਇਆ।
ਅੱਛਾ, ਇਹਦਾ ਠੀਕ ਹੈ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
3-4 ਸਾਲ ਹੋ ਗਏ ਹੁੰਦੇ।
ਅੰਮ੍ਰਿਤਸਰ ਆਏ ਭਾਜੀ।
ਹੈਂ?
ਅੰਮ੍ਰਿਤਸਰ ਆਏ।
ਤੈਨੂੰ ਕਿਵੇਂ ਪਤਾ ਲੱਗਾ ਅਸੀਂ ਅੰਮ੍ਰਿਤਸਰ ਆਏ ਆ? ਦੱਸ ਪੁੱਤ, ਕਿਵੇਂ ਪਤਾ ਲੱਗਾ?
ਹਾਂਜੀ।
ਕਿਵੇਂ ਪਤਾ ਲੱਗਾ?
ਕਿਉਂਕਿ ਇੱਥੇ ਸਾਰੇ ਅੰਮ੍ਰਿਤਸਰ ਦੇ ਹੀ ਆਉਂਦੇ ਪਏ।
ਸਾਰੇ ਅੰਮ੍ਰਿਤਸਰ ਤੋਂ ਆਉਂਦੇ ਪਏ ਆ? ਅੱਛਾ, ਫਿਰ ਤੇਰੇ ਕੋਲ ਸਮਾਨ ਨਹੀਂ ਲੈ ਕੇ ਜਾਂਦੇ? ਤੇ ਕਿਹਾ ਕਰਨਾ ਫਿਰ ਤੂੰ? ਤੁਸੀਂ ਕਿਹਾ ਕਰੋ ਨਾ ਪੁੱਤ, ਤੂੰ ਕਿਹਾ ਕਰ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਆਉਣ ਵਾਲਿਓ, ਮੇਰੇ ਤੋਂ ਸਮਾਨ ਲੈ ਕੇ ਜਾਓ। ਕਹਿੰਦਾ ਨਹੀਂ ਹੈ? ਤੈਨੂੰ ਪਤਾ ਅੰਮ੍ਰਿਤਸਰ ਤੇ ਕਿਹਦਾ ਘਰ ਆ? ਕਿਹਦਾ ਘਰ ਆ?
ਗੁਰੂ ਰਾਮਦਾਸ ਜੀ ਦਾ।
ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਤੇ ਤੂੰ ਕਿਹਾ ਕਰ ਅੰਮ੍ਰਿਤਸਰ ਵਾਲਿਆਂ ਨੂੰ ਕਿ ਅੰਮ੍ਰਿਤਸਰ ਵਾਲਿਓ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰੋਂ ਆਉਣ ਵਾਲਿਓ, ਮੇਰੇ ਕੋਲ ਸਮਾਨ ਲੈ ਕੇ ਜਾਓ।
ਮਜੀਠਾ ਰੋਡ ਬਾਈਪਾਸ।
ਉੱਥੇ ਕੌਣ ਆ?
ਮੇਰੀ ਭੂਆ।
ਤੇਰੀ ਭੂਆ ਰਹਿੰਦੀ ਹੈ? ਕੋਈ ਨਾ ਪੁੱਤ, ਮੈਂ ਵੀ ਅੰਮ੍ਰਿਤਸਰ ਵਾਲਿਆਂ ਨੂੰ ਕਹੂੰਗਾ। ਇਹ ਕਿੱਥੇ ਭਾਜੀ ਭਲਾ ਆਪਾਂ ਹੈਗੇ ਆ? ਗੋਦਾਵਰੀ ਦੇ ਰਾਹ ਦੇ ਵਿੱਚ ਹੀ ਕਿ ਹਾਂ, ਕਿ ਸਾਡੇ ਛੋਟੇ ਸਿੰਘ ਨੇ ਦੁਕਾਨ ਲਾਈ ਆ, ਹੈਂ, ਤੇ ਨਾਲ ਪਾਪਾ ਜੀ ਹੈਗੇ ਆ, ਤੇ ਇਹਦੇ ਕੋਲ ਦੁਕਾਨ ਤੋਂ ਸਮਾਨ ਜ਼ਰੂਰ ਲੈ ਕੇ ਜਾਓ ਅੰਮ੍ਰਿਤਸਰ ਵਾਲਿਓ, ਠੀਕ ਆ? ਅੱਜ ਕਿੰਨੇ ਪੈਸੇ ਕਮਾਈ?
ਅੱਜ ਘੱਟ ਘੱਟ 270।
200?
70।
70 ਰੁਪਏ ਕਮਾਏ ਆ। ਵੈਰੀ ਗੁੱਡ, ਵੈਰੀ ਗੁੱਡ। ਠੀਕ ਆ। ਗਰਮੀ ਨਹੀਂ ਲੱਗਦੀ ਇੱਥੇ?
ਮੇਰਾ ਹਵਾ ਚੱਲਦੀ।
ਹੈਂ?
ਠੰਡੀ ਹਵਾ।
ਠੰਡੀ ਹਵਾ ਆਉਂਦੀ ਆ। ਤੇਰੇ ਗੁਰੂ ਦਾ ਘਰ ਆ।
ਤਾਂ ਸੰਗਤਾਂ ਦੀ ਮਰਜ਼ੀ।
ਨਹੀਂ, ਤੂੰ ਤੇਰੇ ਗੁਰੂ ਦਾ ਘਰ ਆ, ਤੂੰ ਕਿਹਾ ਕਰ, ਅੰਮ੍ਰਿਤਸਰ ਵਾਲਿਓ, ਮੇਰੇ ਗੁਰੂ ਦੇ ਘਰੋਂ ਆਉਣ ਵਾਲਿਓ, ਮੇਰੇ ਕੋਲ ਸਮਾਨ ਲੈ ਕੇ ਜਾਓ, ਠੀਕ ਹੈ? ਅੱਛਾ, ਆਹ ਤੇਰੀ ਦੁਕਾਨ ਹੈ, ਆਹ ਵਾ ਤੁਹਾਡੀ ਦੁਕਾਨ ਹੈ?
ਇਹ ਕੱਲ੍ਹ ਹੀ ਆਇਆ ਨਾ।
ਆਹ ਦੁਕਾਨ ਆ, ਹੈ?
ਹਾਂਜੀ, ਕੱਲ੍ਹ ਹੀ ਆਇਆ।
ਅੱਛਾ।
ਚਾਹ ਪੀਂਦੇ ਭਾਜੀ?
ਹੈਂ?
ਚਾਹ ਪੀਂਦੇ?
ਚਾਹ ਪਿਲਾਏਗਾ? ਪੱਕਾ ਪਿਲਾਏਗਾ?
ਆ ਪੱਕੀ ਬਣਾਊ।
ਚੱਲ ਪੀਨੇ ਫਿਰ, ਜਾ ਪਹਿਲੇ ਸਮਾਨ ਤੇ ਖਰੀਦ ਲਈਏ। ਚਲੋ ਫੜ, ਆਹ ਫੜੋ, ਫੜ। ਕਿੰਨੇ ਪੈਸੇ ਮੋੜਨੇ ਬਾਕੀ?
ਹਾਂਜੀ।
ਕਿੰਨੇ ਪੈਸੇ ਮੋੜਨੇ ਆ?
ਇਹ 300।
300? ਹੁਣ ਤੂੰ ਕਹਿਣਾ ਸਵਾਸ ਸਵਾਸ ਬੋਲ।
ਸਵਾਸ ਸਵਾਸ।
ਗੁਰੂ ਰਾਮਦਾਸ। ਬੋਲ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ ਗੁਰੂ
ਗੁਰੂ ਰਾਮਦਾਸ। ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ। ਫਿਰ ਬੋਲ। ਸਵਾਸ ਸਵਾਸ।
ਸਵਾਸ ਗੁਰੂ ਰਾਮਦਾਸ।
ਗੁਰੂ ਰਾਮਦਾਸ। ਆ ਪਾਪਾ ਜੀ, ਬਜ਼ੁਰਗੋ, ਗੱਲ ਸੁਣੋ, ਨਾ ਕਰੋ, 10-10 ਰੁਪਏ ਰੱਖ ਲਓ, ਕੋਈ ਗੱਲ ਨਹੀਂ। ਇਹ ਕੋਈ ਨਹੀਂ, ਰੱਖ ਲਓ ਤੁਸੀਂ, ਕੋਈ ਨਹੀਂ। ਬੇਨਤੀ ਸੁਣੋ, ਕੋਈ ਗੱਲ ਨਹੀਂ, ਬੱਚਿਆਂ ਨੂੰ ਦੇ ਦੇ। ਇਹ ਨਹੀਂ, ਫੜ, ਆ ਫੜ। ਇਹ ਅੰਮ੍ਰਿਤਸਰ ਵਾਲਿਆਂ ਦਾ ਪਿਆਰ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੋਂ ਆਉਣ ਵਾਲਿਆਂ ਦਾ। ਠੀਕ ਹੈ? ਕੀ ਕੀ ਭਲਾ ਬੋਲਣਾ ਆਪਾਂ? ਸਵਾਸ ਸਵਾਸ ਗੁਰੂ ਰਾਮਦਾਸ।
ਗੁਰੂ ਰਾਮਦਾਸ।
ਠੀਕ ਹੈ? ਇਹ ਪੁੱਤ ਤੈਨੂੰ ਨਾ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੇ ਆ। ਠੀਕ ਹੈ? ਚਲੋ ਠੀਕ ਹੈ ਪਾਪਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।